ਸਤਿ ਸ਼੍ਰੀ ਅਕਾਲ ਜੀ, Punjab Bulletin ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਸਿਹਤਯਾਬ ਹੋਣ ਮਗਰੋਂ ਆਪਣੇ ਜੱਦੀ ਪਿੰਡ ਪਹੁੰਚੇ ਸੀਐਮ ਮਾਨ, ਪਿੰਡ ਵਾਸੀਆਂ ਨੂੰ ਸਰਬਸੰਮਤੀ ਨਾਲ ਪੰਚਾਇਤ ਚੁਣਨ ਦੀ ਕੀਤੀ ਅਪੀਲ। ਬਿਕਰਮ ਮਜੀਠੀਆ ਨੇ ਆਪ ਸਰਕਾਰ ਨੂੰ ਘੇਰਦੇ ਹੋਏ ਪੁੱਛੇ ਤਿੱਖੇ ਸਵਾਲ, ਕਿਹਾ ਪੰਚਾਇਤੀ ਚੋਣਾਂ ਵਿੱਚ ਹਾਰ ਨੂੰ ਲੈ ਕੇ ਬੁਖਲਾ ਗਈ ਹੈ ਆਮ ਆਦਮੀ ਪਾਰਟੀ। ਪੰਚਾਇਤੀ ਚੋਣਾਂ ਤੇ High Court ਦਾ ਵੱਡਾ ਫੈਸਲਾ, ਚੋਣਾਂ ਨੂੰ ਲੈ ਕੇ ਦਾਇਰ ਸਾਰੀਆਂ ਪਟੀਸ਼ਨਾਂ ਹੋਈਆਂ ਰੱਦ। Sunil Jakhar ਦੀ ਬੀਜੇਪੀ ਹਾਈਕਮਾਨ ਨਾਲ ਬੈਠਕ ਤੇ ਚਰਚਾ, ਬੈਠਕ ਵਿੱਚ ਪੰਜਾਬ ਪ੍ਰਤੀ ਭਾਜਪਾ ਦੇ ਰਵੱਈਏ ਦਾ ਕੀਤਾ ਜ਼ਿਕਰ। ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ। ਮੁੱਖ ਮੰਤਰੀ ਭਗਵੰਤ ਮਾਨ ਅੱਜ ਆਪਣੇ ਜੱਦੀ ਪਿੰਡ ਸਤੌਜ ਪਹੁੰਚੇ। ਸਿਹਤਯਾਬ ਹੋਣ ਮਗਰੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਪਿੰਡ ਸਤੌਜ ਦਾ ਇਹ ਪਹਿਲਾ ਦੌਰਾ ਸੀ। ਇਸ ਦੌਰਾਨ ਜਿੱਥੇ ਉਹਨਾਂ ਵੱਲੋਂ ਪਿੰਡ ਵਾਸੀਆਂ ਨਾਲ ਮੁਲਾਕਾਤ ਕੀਤੀ ਗਈ, ਤਾਂ ਉੱਥੇ ਹੀ ਸਤੌਜ ਪਿੰਡ ਦੀ ਸਰਬਸੰਮਤੀ ਨਾਲ ਪੰਚਾਇਤ ਚੁਣਨ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਪਿੰਡ ਵਾਸੀਆਂ ਨੂੰ ਵੱਡੀ ਅਪੀਲ ਵੀ ਕੀਤੀ ਗਈ। ਸਿਹਤਯਾਬ ਹੋਣ ਦੇ ਮਗਰੋਂ ਮੁੱਖ ਮੰਤਰੀ ਭਗਵੰਤ ਮਾਨ ਅੱਜ ਆਪਣੇ ਪਿੰਡ ਸਤੌਜ ਪਹੁੰਚੇ। ਇਸ ਦੌਰਾਨ ਉਹਨਾਂ ਨੇ ਪਿੰਡ ਵਾਲਿਆਂ ਨੂੰ ਭਾਈਚਾਰਕ ਸਾਂਝ ਬਣਾਉਣ ਦੀ ਅਪੀਲ ਕੀਤੀ ਅਤੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਪੰਚਾਇਤ ਚੁਣਨ ਤੇ ਸੀਐਮ ਮਾਨ ਬੋਲਦੇ ਨਜ਼ਰ ਆਏ। ਮੁੱਖ ਮੰਤਰੀ ਭਗਵੰਤ ਮਾਨ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਦੇ ਕੋਲ 200 ਤੋਂ ਵਧੇਰੇ ਅਜਿਹੇ ਪਿੰਡਾਂ ਦੇ ਨਾਮ ਪਹੁੰਚੇ ਨੇ ਜਿੱਥੇ ਸਰਬਸੰਮਤੀ ਨਾਲ ਪੰਚ ਸਰਪੰਚ ਚੁਣੇ ਗਏ ਨੇ। ਸਰਬਸੰਮਤੀ ਨਾਲ ਚੁਣੀ ਗਈ ਪੰਚਾਇਤ ਨੂੰ ਪੰਜਾਬ ਸਰਕਾਰ ਵੱਲੋਂ 5-5 ਲੱਖ ਰੁਪਏ ਦਿੱਤੇ ਜਾਣਗੇ। ਇਸ ਤੋਂ ਇਲਾਵਾ ਉਹਨਾਂ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਕੇਂਦਰ ਵੱਲੋਂ ਲਾਗੂ ਕੀਤੇ ਕਾਨੂੰਨ ਨਾਲ ਜੇਕਰ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਤਾਂ ਕਾਨੂੰਨ ਲਾਗੂ ਨਹੀਂ ਹੋਣਗੇ।
ਸਿਆਣੇ ਕਹਿੰਦੇ ਆ ਕਿ ਬੰਦਾ ਜਿੱਡਾ ਮਰਜ਼ੀ ਵੱਡਾ ਬਣ ਜੇ, ਆਪਣੇ ਪਿੰਡ ਦੇ ਲੋਕਾਂ ਤੋਂ, ਆਪਣੀਆਂ ਚਾਚੀਆਂ ਤਾਈਆਂ ਤੋਂ, ਆਪਣੇ ਭੈਣਾਂ ਭਾਈਆਂ ਤੋਂ ਵੱਡਾ ਨਹੀਂ ਹੋ ਸਕਦਾ। ਇਸੇ ਪਿੰਡ ਦੀਆਂ ਗਲੀਆਂ 'ਚ ਖੇਡੇ ਆ, ਇਸੇ ਪਿੰਡ ਦੀਆਂ ਗਲੀਆਂ 'ਚ ਵੱਡੇ ਹੋਏ ਆ, ਕਲਾਕਾਰ ਦੇ ਤੌਰ ਤੇ ਵੀ ਵਿਚਰੇ ਆ। ਹੁਣ ਪੰਜਾਬ ਦੇ ਇੱਕ ਮੁੱਖ ਸੇਵਾਦਾਰ ਦੇ ਤੌਰ ਤੇ ਡਿਊਟੀ ਲੱਗੀ ਹੋਈ ਹੈ। ਤੇ ਮੈਂ ਬੇਨਤੀ ਕਰਨ ਆਇਆ ਸੀ ਪਿੰਡ 'ਚ ਕਿ ਭਾਈਚਾਰਕ ਸਾਂਝ ਬਣਾ ਕੇ ਰੱਖੋ। ਤੇ ਬਹੁਤ ਸਾਰੇ ਪਿੰਡ ਸਰਬਸੰਮਤੀ ਕਰ ਰਹੇ ਆ, ਬਿਨਾਂ ਲੜਾਈਆਂ ਪੜਾਈਆਂ ਤੋਂ ਸਰਪੰਚ ਚੁਣ ਰਹੇ ਨੇ, ਚੰਗੇ ਬੰਦਿਆਂ ਨੂੰ ਸਰਪੰਚ ਚੁਣ ਲਓ। ਤਾਂ ਮੈਨੂੰ ਉਮੀਦ ਹੈ ਕਿ ਪਿੰਡ ਵਾਲੇ ਮੇਰਾ ਮਾਣ ਰੱਖਣਗੇ ਤੇ ਇਸ ਪਿੰਡ 'ਚ ਸਰਬਸੰਮਤੀ ਹੋਵੇ।
ਇਸ ਵਾਰ ਜ਼ਿਆਦਾਤਰ ਸਰਬਸੰਮਤੀਆਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਇਹਨੂੰ ਕਿਵੇਂ ਦੇਖਦੇ ਹੋ? ਪਹਿਲੀ ਵਾਰ ਇਸ ਤਰ੍ਹਾਂ ਹੋ ਰਿਹਾ।
ਚੰਗੀ ਗੱਲ ਹੈ ਜੀ ਸਰਬਸੰਮਤੀ, ਕਿਉਂਕਿ ਦੇਖੋ ਐਮਐਲਏ ਜਾਂ ਐਮਪੀ ਨੂੰ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਤਾਂ ਜਾਣਦੇ ਨਹੀਂ ਸੀ ਇਹਨੂੰ, ਕਿੱਥੋਂ ਦਾ ਸੀ ਇਹ, ਬਾ ਵੋਟਾਂ ਪਾਤੀਆਂ ਪਾਰਟੀ ਦੇ ਪਿੱਛੇ ਲੱਗ ਕੇ ਪਾਤੀਆਂ ਜਾਂ ਕਿਸੇ ਮਾਮੇ ਚਾਚੇ ਦੇ ਮਗਰ ਲੱਗ ਕੇ ਪਾਤੀਆਂ, ਜਾਂ ਇਹੋ ਜਿਹਾ ਨਿਕਲੂਗਾ ਇਹ ਪਤਾ ਨਹੀਂ ਸੀ। ਪਰ ਸਰਪੰਚ ਬਾਰੇ ਜਾਂ ਮੈਂਬਰਾਂ ਬਾਰੇ ਤੁਸੀਂ ਇਹ ਕਹਿ ਨਹੀਂ ਸਕਦੇ, ਕਿਉਂਕਿ ਉਹ ਤਾਂ ਹਰ ਰੋਜ਼ ਤੁਹਾਡੇ ਮੱਥੇ ਲੱਗਦੇ ਆ। ਉਹਨਾਂ ਦਾ ਰਹਿਣ ਸਹਿਣ, ਖਾਣ ਪੀਣ ਸਾਰਾ ਸਾਰੇ ਪਿੰਡ ਨੂੰ ਓਪਨ ਹੁੰਦਾ, ਇੱਕ ਖੁੱਲ੍ਹੀ ਕਿਤਾਬ ਵਾਂਗੂ ਹੁੰਦਾ। ਸੋ ਮੈਨੂੰ ਉਮੀਦ ਹੈ ਕਿ ਇਸ ਵਾਰ ਚੰਗੇ ਸਰਪੰਚ ਚੁਣੇ ਜਾਣਗੇ। ਚੰਗੇ ਇਹ ਡੈਮੋਕ੍ਰੇਸੀ ਦੀ ਨੀਂਹ ਹੈ, ਜਿਹੜੀਆਂ ਪੰਚਾਇਤਾਂ ਨੇ ਡੈਮੋਕ੍ਰੇਸੀ ਦੀ ਨੀਂਹ ਹੈ, ਔਰ ਨੀਂਹ ਵਾਸਤੇ ਜਦੋਂ ਆਪਾਂ ਇੱਟਾਂ ਲੈਣ ਜਾਂਦੇ ਹਾਂ ਤਾਂ ਭੱਠੇ ਵਾਲੇ ਨੂੰ ਇਹ ਕਹਿੰਦੇ ਹਾਂ 1 ਰੁਪਈਆ 2 ਰੁਪਈਆ ਭਾਵੇਂ ਮਹਿੰਗੀ ਲਾ ਲਈ, ਪਰ ਦੋਮ ਸੋਮ ਨਾ ਦੇਈਂ, ਇੱਟ ਅਸਲੀ ਦੇ ਦੇਈਂ। ਸੋ ਨੀਹਾਂ ਦੇ ਵਿੱਚ ਇੱਟਾਂ ਚੰਗੀਆਂ ਲੱਗੀਆਂ ਹੋਣਗੀਆਂ ਤਾਂ ਬਿਲਡਿੰਗਾਂ ਅੱਛੀਆਂ ਬਣਨਗੀਆਂ।
ਵਿਸ਼ੇਸ਼ ਪੈਕੇਜ ਦਾ ਤੁਹਾਡੇ ਵੱਲੋਂ ਐਲਾਨ ਕੀਤਾ ਗਿਆ, ਆਸ ਹੈ ਬਹੁਤ ਸਾਰੇ ਪਿੰਡਾਂ ਨੂੰ।
ਉਹ ਤਾਂ ਸਾਰੇ ਪੰਜਾਬ ਵਾਸਤੇ ਹੀ ਹੈ, 5 ਲੱਖ ਰੁਪਈਆ। ਬਾਕੀ ਸਾਰੇ ਪਿੰਡ ਦੀ ਜੋ ਪਹਿਲੀ ਡਿਮਾਂਡ, ਚਾਹੇ ਸਟੇਡੀਅਮ ਹੋਵੇ, ਚਾਹੇ ਉਹ ਸਕੂਲ ਹੋਵੇ, ਚਾਹੇ ਮੁਹੱਲਾ ਕਲੀਨਿਕ ਹੋਵੇ, ਚਾਹੇ ਸੜਕਾਂ ਹੋਣ, ਉਹ ਉਹਨਾਂ ਦੀ ਡਿਮਾਂਡ ਹੈ। ਮੈਂ ਚਾਹੁੰਦਾ ਪਿੰਡਾਂ 'ਚ ਭਾਈਚਾਰਕ ਸਾਂਝ ਬਣੀ ਰਹੇ।
ਦੱਸ ਦਈਏ ਕਿ ਪੰਜਾਬ ਦੇ ਵਿੱਚ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਲਈ ਵੋਟਾਂ ਪੈਣੀਆਂ ਨੇ। ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਪੋਲਿੰਗ ਹੋਵੇਗੀ ਅਤੇ ਗਿਣਤੀ ਚੋਣਾਂ ਤੋਂ ਬਾਅਦ ਉਸੇ ਦਿਨ ਹੀ ਕੀਤੀ ਜਾਵੇਗੀ ਅਤੇ ਉਸੇ ਦਿਨ ਹੀ ਨਤੀਜੇ ਐਲਾਨ ਦਿੱਤੇ ਜਾਣਗੇ। ਅਕਾਲੀ ਦਲ ਦੇ ਜਨਰਲ ਸਕੱਤਰ ਬਿਕਰਮ ਸਿੰਘ ਮਜੀਠੀਆ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ, ਜਿਸ ਵਿੱਚ ਉਹਨਾਂ ਪੰਜਾਬ ਵਿੱਚ ਹੋਣ ਵਾਲੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਵਿੰਨ੍ਹਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਇਹਨਾਂ ਚੋਣਾਂ ਵਿੱਚ ਆਪਣੀ ਹਾਰ ਮੰਨ ਚੁੱਕੀ ਹੈ ਅਤੇ ਪੰਚਾਇਤੀ ਚੋਣਾਂ ਵਿੱਚ ਆਪਣੀ ਹਾਰ ਨੂੰ ਵੇਖਦੇ ਹੋਏ ਆਮ ਆਦਮੀ ਪਾਰਟੀ ਬੁਖਲਾ ਗਈ ਹੈ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਵਿਰੋਧੀਆਂ ਵੱਲੋਂ ਇੱਕ ਦੂਜੇ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ, ਤਾਂ ਉੱਥੇ ਹੀ ਮਾਹੌਲ ਉਸ ਵੇਲੇ ਹੋਰ ਗਰਮਾ ਗਿਆ ਜਦੋਂ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨੇ ਮੌਜੂਦਾ ਪੰਜਾਬ ਸਰਕਾਰ ਤੇ ਨਿਸ਼ਾਨੇ ਵਿੰਨ੍ਹਦੇ ਹੋਏ ਕਿਹਾ ਕਿ ਮਾਨ ਸਰਕਾਰ ਨੇ ਪੰਚਾਇਤੀ ਚੋਣਾਂ ਵਿੱਚ ਹਾਰ ਮੰਨ ਲਈ ਹੈ ਅਤੇ ਪੰਜਾਬ ਸਰਕਾਰ ਨੇ ਚੋਣਾਂ ਕਰਵਾਉਣ ਲਈ ਉਸ ਸਮੇਂ ਹਾਂ ਕੀਤੀ ਜਦੋਂ ਉਹਨਾਂ ਨੂੰ High Court ਤੋਂ ਫਟਕਾਰ ਪਈ, ਕਿਉਂਕਿ ਉਹ ਸੁਚੱਜੇ ਢੰਗ ਦੇ ਨਾਲ ਪੰਜਾਬ ਵਿੱਚ ਚੋਣਾਂ ਨਹੀਂ ਹੋਣ ਦੇਣਾ ਚਾਹੁੰਦੇ। ਇੰਨਾ ਹੀ ਨਹੀਂ, ਮਜੀਠੀਆ ਨੇ ਕਿਹਾ ਕਿ ਪੰਚਾਇਤੀ ਚੋਣਾਂ ਵਿੱਚ ਆਪਣੀ ਹਾਰ ਨੂੰ ਵੇਖਦੇ ਹੋਏ ਆਮ ਆਦਮੀ ਪਾਰਟੀ ਬੌਖਲਾਹਟ ਦੇ ਵਿੱਚ ਹੈ। ਉਹਨਾਂ ਕਿਹਾ ਕਿ ਪੰਚਾਇਤੀ ਚੋਣਾਂ ਲੋਕਤੰਤਰ ਦਾ ਮੁੱਢ ਨੇ ਅਤੇ ਪੰਜਾਬ ਸਰਕਾਰ ਇਸ ਤਰ੍ਹਾਂ ਧੱਕੇਸ਼ਾਹੀ ਕਰਕੇ ਲੋਕਤੰਤਰ ਦਾ ਘਾਣ ਨਾ ਕਰੇ।
ਭਗਵੰਤ ਮਾਨ ਸਰਕਾਰ ਨੇ ਜਿੱਥੇ ਤਾਂ ਹਾਰ ਮੰਨ ਲਈ ਹੈ ਇਹਨਾਂ ਇਲੈਕਸ਼ਨਾਂ 'ਚ, ਉੱਥੇ ਮੈਂ ਸਮਝਦਾ ਇਹ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣਾ ਹੀ ਨਹੀਂ ਚਾਹੁੰਦੇ। ਔਰ ਇਹ ਗੱਲ ਤਾਂ ਸਾਰੇ ਜਾਣਦੇ ਕਿ ਕਿਵੇਂ ਸਰਪੰਚੀ ਦੀ ਇਲੈਕਸ਼ਨਾਂ ਨੂੰ ਡਿਲੇ ਕੀਤਾ ਗਿਆ ਔਰ ਇੰਨੇ ਡਿਲੇ ਤੋਂ ਬਾਅਦ ਜਦੋਂ High Court ਦੀ ਫਟਕਾਰ ਪਈ ਹੈ, ਫਿਰ ਇਹ ਇਲੈਕਸ਼ਨ ਕਰਾਉਣ ਤੇ ਆਏ ਆ।
ਇਸ ਦੇ ਨਾਲ ਹੀ ਮਜੀਠਾ ਸ਼ਹਿਰ ਦੇ ਆਈਏਐਸ ਅਫਸਰ ਦਾ ਤਬਾਦਲਾ ਕਰ ਉਸ ਦੀ ਜਗ੍ਹਾ ਤੇ ਜੂਨੀਅਰ ਪੀਸੀਐਸ ਅਫਸਰ ਲਗਾ ਕੇ ਐਡੀਸ਼ਨਲ ਚਾਰਜ ਦੇਣ ਦੇ ਮਕਸਦ ਤੇ ਸਵਾਲ ਚੁੱਕਦੇ ਹੋਏ ਬਿਕਰਮ ਮਜੀਠੀਆ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਇਹ ਨਹੀਂ ਕਿ ਮੈਂ ਉਸ ਪੀਸੀਐਸ ਅਫਸਰ ਦੇ ਖਿਲਾਫ ਕਿਸੇ ਤਰੀਕੇ ਦੀ ਵੀ ਟੀਪਾ ਟਿੱਪਣੀ ਕਰਨਾ ਚਾਹੁੰਦਾ, ਮਗਰ ਇੱਕ ਗੱਲ ਤਾਂ ਸਪਸ਼ਟ ਹੋ ਗਈ ਕਿ ਜਦੋਂ ਇੱਕ ਆਈਏਐਸ ਅਫਸਰ ਉੱਥੇ ਕੰਮ ਬੜੇ ਸੁਚਾਰੂ ਢੰਗ ਨਾਲ, ਵਧੀਆ ਤਰੀਕੇ ਨਾਲ, ਪਾਰਦਰਸ਼ਤਾ ਨਾਲ ਪੰਚਾਇਤਾਂ ਦੀ ਇਸ ਇਲੈਕਸ਼ਨ 'ਚ ਮੈਕਸਿਮਮ ਪਾਰਟਿਸਪੇਸ਼ਨ ਨੂੰ ਲੈ ਕੇ ਉੱਥੇ ਚਿੰਤਤ ਸਨ, ਸਾਰਿਆਂ ਨੂੰ ਉਹਦੇ 'ਚ ਅਪੀਲ ਕਰ ਰਹੇ ਸੀ ਕਿ ਪਾਰਟਿਸਪੇਟ ਕਰਨ, ਕਿਸੇ ਤਰੀਕੇ ਦੀ ਬੇਇਨਸਾਫੀ, ਧੱਕੇਸ਼ਾਹੀ ਨਹੀਂ ਹੋ ਰਹੀ ਸੀ। ਅੱਜ ਲਾਸਟ ਡੇ ਆਫ ਨੋਮੀਨੇਸ਼ਨ ਜਿਹੜੀ ਕੱਲ ਹੈ, ਕਿਉਂਕਿ ਅੱਜ 3 ਤਰੀਕ ਨੂੰ ਛੁੱਟੀ ਹੈ, 4 ਤਰੀਕ ਨੂੰ ਅਖੀਰਲਾ ਦਿਨ ਹੈ ਨੋਮੀਨੇਸ਼ਨ ਦਾ। ਇੱਕ ਆਈਏਐਸ ਅਫਸਰ ਨੂੰ ਬਦਲ ਕੇ ਪੀਸੀਐਸ ਲਾਉਣ ਦਾ ਸਰਕਾਰ ਦਾ ਮਕਸਦ ਕੀ ਹੈ, ਮਤਲਬ ਕੀ ਹੈ? ਮੈਂ ਪੁੱਛਣਾ ਚਾਹੁੰਦਾ ਚੀਫ ਸੈਕਟਰੀ ਸਾਹਿਬ ਨੂੰ, ਕਿ what are the reasons, ਤੁਸੀਂ ਕਿਹੜੇ ਕਾਰਨ ਦੱਸੇ ਆ ਇਸ ਆਈਏਐਸ ਅਫਸਰ ਨੂੰ ਬਦਲ ਕੇ ਇੱਕ ਜੂਨੀਅਰ ਲੈਵਲ ਦੇ ਪੀਸੀਐਸ ਅਫਸਰ ਨੂੰ ਲਾ ਕੇ ਐਡੀਸ਼ਨਲ ਚਾਰਜ ਦੇਣ ਦਾ? ਮਕਸਦ ਬੜਾ ਸਾਫ਼ ਹੈ। ਤੁਹਾਡੇ ਜਿਹੜੇ ਉੱਥੋਂ ਦੇ ਹਲਕਾ ਇੰਚਾਰਜ ਨੇ ਔਰ ਜੋ ਜ਼ਿੰਮੇਵਾਰ ਸੱਜਣ ਨੇ ਆਮ ਆਦਮੀ ਪਾਰਟੀ ਨਾਲ, ਉਹਨਾਂ ਨੂੰ ਆਪ ਦੀ ਹਾਰ ਕੰਧ ਤੇ ਦਿਸੀ ਸਾਹਮਣੇ ਨਜ਼ਰ ਆਉਂਦੀ ਹੈ। ਇਹ ਸਭ ਨੂੰ ਸਮਝ ਆ ਗਈ ਸੀ ਵੀ ਭਾਈ ਇਹਨਾਂ ਨੇ ਇਲੈਕਸ਼ਨ ਨਹੀਂ ਜਿੱਤਣੀ।
ਜਿੱਥੇ ਬਿਕਰਮ ਮਜੀਠੀਆ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਸਰਕਾਰ ਦੀ ਹਾਰ ਦਾ ਦਾਅਵਾ ਕਰਦੇ ਹੋਏ ਪੰਜਾਬ ਸਰਕਾਰ ਨੂੰ ਆੜੇ ਹੱਥੀਂ ਲਿਆ, ਤਾਂ ਉੱਥੇ ਹੀ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇਸ ਬਿਆਨ ਤੇ ਕੀ ਮੋੜਵਾਂ ਜਵਾਬ ਆਉਂਦਾ ਹੈ। ਇਹ ਤਾਂ ਹੁਣ ਸਮਾਂ ਹੀ ਦੱਸੇਗਾ। ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਰਾਹ ਪੱਧਰਾ ਹੋ ਗਿਆ ਹੈ। ਪੰਜਾਬ ਅਤੇ ਹਰਿਆਣਾ High Court ਨੇ ਚੋਣਾਂ ਨੂੰ ਲੈ ਕੇ ਦਾਇਰ ਸਾਰੀਆਂ ਪਟੀਸ਼ਨਾਂ ਰੱਦ ਕਰ ਦਿੱਤੀਆਂ ਨੇ। ਇਸ ਦੌਰਾਨ High Court ਵਿੱਚ ਕਰੀਬ 170 ਪਟੀਸ਼ਨਾਂ ਦਾਇਰ ਕੀਤੀਆਂ ਗਈਆਂ ਸਨ। High Court ਦੇ ਇਸ ਫੈਸਲੇ ਨੂੰ ਲੈ ਕੇ ਆਪ ਸਪੋਕਸਪਰਸਨ ਨੀਲ ਗਰਗ ਨੇ ਆਪਣਾ ਪ੍ਰਤੀਕਰਮ ਸਾਂਝਾ ਕੀਤਾ ਹੈ। ਪੰਜਾਬ ਵਿੱਚ ਪੰਚਾਇਤੀ ਚੋਣਾਂ ਵਿੱਚ ਰਾਖਵੇਂਕਰਨ ਅਤੇ ਹੋਰ ਮੁੱਦਿਆਂ ਨੂੰ ਲੈ ਕੇ ਪੰਜਾਬ ਹਰਿਆਣਾ High Court ਦੇ ਵਿੱਚ ਕਈ ਪਟੀਸ਼ਨਾਂ ਦਾਇਰ ਕੀਤੀਆਂ ਗਈਆਂ ਸਨ, ਜਿਸ ਤੇ ਪੰਜਾਬ ਹਰਿਆਣਾ High Court ਨੇ ਅੱਜ ਫੈਸਲਾ ਸੁਣਾਇਆ। High Court ਨੇ ਪੰਚਾਇਤੀ ਚੋਣਾਂ ਵਿੱਚ ਰਾਖਵੇਂਕਰਨ ਖਿਲਾਫ ਦਾਇਰ ਸਾਰੀਆਂ ਪਟੀਸ਼ਨਾਂ ਰੱਦ ਕਰ ਦਿੱਤੀਆਂ ਨੇ ਅਤੇ ਕਿਹਾ ਕਿ ਜਿੱਥੇ ਵੀ ਇੱਕ ਪਰਿਵਾਰ ਦੇ ਮੈਂਬਰਾਂ ਵੱਲੋਂ ਵੋਟਾਂ ਵੱਖ-ਵੱਖ ਵਾਰਡਾਂ ਦੇ ਵਿੱਚ ਪਾਈਆਂ ਜਾਂਦੀਆਂ ਨੇ, ਉਹਨਾਂ ਨੂੰ 5 ਦਿਨਾਂ ਵਿੱਚ ਠੀਕ ਕੀਤਾ ਜਾਵੇ। ਇਸ ਦੇ ਨਾਲ ਹੀ ਪੰਜਾਬ ਸਰਕਾਰ ਨੂੰ ਉਮੀਦਵਾਰਾਂ ਦੇ ਚੁੱਲ੍ਹਾ ਟੈਕਸ ਤੇ ਬਕਾਏ ਦਾ ਮਾਮਲਾ ਅੱਜ ਹੀ ਨਿਪਟਾਉਣ ਦੇ ਹੁਕਮ ਜਾਰੀ ਕੀਤੇ ਗਏ ਨੇ। High Court ਦੇ ਇਸ ਫੈਸਲੇ ਤੇ ਆਪ ਬੁਲਾਰੇ ਨੀਲ ਗਰਗ ਨੇ ਪ੍ਰਤੀਕਿਰਿਆ ਵੀ ਸਾਂਝੀ ਕੀਤੀ।
ਦੇਖੋ, ਇਸ High Court ਦੇ ਫੈਸਲੇ ਦਾ ਬਿਲਕੁਲ ਸਵਾਗਤ ਹੈਗਾ ਔਰ ਸਵਾਗਤਯੋਗ ਕਦਮ ਹੈਗਾ, ਕਿਉਂਕਿ ਜਿਹੜਾ ਪ੍ਰੋਸੈਸ ਹੈਗਾ ਪੰਚਾਇਤੀ ਚੋਣਾਂ ਦਾ ਉਹ ਸ਼ੁਰੂ ਹੋ ਚੁੱਕਿਆ ਹੈਗਾ ਔਰ ਉਹ ਬਿਲਕੁਲ ਨਿਰਪੱਖ ਜਾਣੀ ਕਿ ਤਰੀਕੇ ਨਾਲ ਚੋਣਾਂ ਹੋ ਰਹੀਆਂ ਨੇ। ਔਰ ਇਸੇ ਕਰਕੇ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਤੋਂ 2 ਦਿਨ ਪਹਿਲਾਂ ਮਿਲੇ ਸੀ ਤੇ ਉਹਨਾਂ ਨੂੰ ਅਸੀਂ ਵੀ ਬੇਨਤੀ ਕੀਤੀ ਹੈਗੀ ਸੀ ਕਿ ਇਹਦੇ ਜਿਹੜਾ ਹੈਗਾ ਇਸ ਦੇ ਵਿੱਚ ਸਿਕਿਉਰਿਟੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਜਿਹੜੇ ਸੈਂਸਿਟਿਵ ਨੇ, ਹਾਈਲੀ ਸੈਂਸਿਟਿਵ ਨੇ, ਉਹਨਾਂ ਦੀ ਬਾਈਫਰਕੇਸ਼ਨ ਕਰਕੇ, ਡਿਫਰੈਂਸ਼ੀਏਸ਼ਨ ਕਰਕੇ ਉਸ ਦੇ ਅਕੋਰਡਿੰਗਲੀ ਜਿਹੜੀ ਸਿਕਿਉਰਿਟੀ ਵੀ ਹੋਣੀ ਚਾਹੀਦੀ ਹੈ। ਤੇ ਆਹ ਜਿਹੜੇ ਲੋਕ ਬੋਲੀਆਂ ਲਗਾ ਰਹੇ ਹੈਗੇ ਆ, ਠੀਕ ਹੈ ਨਾ, ਲੋਕਤੰਤਰ ਨੂੰ ਖਰੀਦਣ ਦੀ ਕੋਸ਼ਿਸ਼ ਕਰ ਰਹੇ ਹੈਗੇ, ਇਹਨਾਂ ਤੇ ਲਗਾਮ ਲੱਗਣੀ ਚਾਹੀਦੀ ਹੈ ਔਰ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈਗੀ ਹੈ। ਔਰ ਅੱਜ ਮਾਨਯੋਗ ਅਦਾਲਤ ਨੇ ਵੀ ਇਹ ਆਖਿਆ ਵੀ ਇਹਨਾਂ ਜਿਹੜੀਆਂ ਵੀ ਚੀਜ਼ਾਂ ਜਿਹਨਾਂ ਨੇ ਕੋਈ ਸਵਾਲ ਉਠਾਏ ਨੇ, ਕਿਉਂਕਿ ਦੇਖੋ ਇਹ ਲੋਕਤੰਤਰ ਹੈ, ਹਰ ਇੱਕ ਬੰਦੇ ਦਾ ਅਧਿਕਾਰ ਹੈਗਾ ਕੋਰਟ ਦੇ ਵਿੱਚ ਉਹ ਜਾ ਸਕਦਾ ਹੈ, ਲੇਕਿਨ ਕੋਰਟ ਨੇ ਜਾਣੀ ਕਿ ਵਾਪਸ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ ਹੈਗਾ ਕਿ ਜੇ ਜਿਹੜੇ ਹੈ ਉਹਨਾਂ ਚੀਜ਼ਾਂ ਦਾ ਨਿਪਟਾਰਾ ਉਸਨੇ ਕਰਨਾ। ਔਰ ਮੈਨੂੰ ਲੱਗਦਾ ਕਿ ਪੰਜਾਬ ਦਾ ਇਲੈਕਸ਼ਨ ਕਮਿਸ਼ਨ ਇੰਨਾ ਕਾਬਲ ਹੈਗਾ ਤੇ ਉਹ ਨਿਰਪੱਖ ਹੈਗਾ, ਬਿਲਕੁਲ ਅਮਨ ਅਮਾਨ ਦੇ ਨਾਲ ਔਰ ਨਿਰਪੱਖ ਢੰਗ ਦੇ ਨਾਲ ਜਿਹੜੀਆਂ ਚੋਣਾਂ ਇਹ ਨਿਬੜਨਗੀਆਂ। ਦੇਖੋ, ਪੰਜਾਬ ਸਰਕਾਰ ਨੇ ਹਮੇਸ਼ਾ ਹੀ ਯਾਨੀ ਕਿ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਹਨਾਂ ਚੀਜ਼ਾਂ ਦੇ ਵੱਲ ਤਵੱਜੋ ਦਿੱਤੀ ਹੈ ਔਰ ਮਾਨਯੋਗ High Court ਨੇ ਜੇ ਕੋਈ ਇਦਾਂ ਦੀ ਡਾਇਰੈਕਸ਼ਨ ਦਿੱਤੀ ਹੈ, ਬਿਲਕੁਲ ਉਸ ਨੂੰ ਫੋਲੋ ਕੀਤਾ ਜਾਏਗਾ, ਕਿਉਂਕਿ ਮਾਨ ਸਾਹਿਬ ਦੀ ਤਾਂ ਬਿਲਕੁਲ ਇੱਕ ਪਹਿਲੇ ਦਿਨ ਤੋਂ ਹੀ ਇਸ ਚੀਜ਼ ਦੀ ਇੱਕ ਇੱਛਾ ਹੁੰਦੀ ਆ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਸਰਬਸੰਮਤੀ ਦੇ ਨਾਲ ਜਿਹੜੀਆਂ ਚੋਣਾਂ ਹੋਣ, ਕਿਉਂਕਿ ਇਹ ਜਿਹੜੀਆਂ ਸਾਡੇ ਲੋਕਤੰਤਰ ਦਾ ਸਭ ਤੋਂ ਮੁੱਢ ਹੈਗਾ, ਠੀਕ ਹੈ। ਜਿੰਨਾ ਸਾਡਾ ਪੰਚਾਇਤੀ ਸਿਸਟਮ ਮਜ਼ਬੂਤ ਹੋਏਗਾ, ਉਨੀ ਸਾਡੀਆਂ ਲੋਕਤੰਤਰ ਦੀਆਂ ਜਿਹੜੀਆਂ ਉਹ ਜੜ੍ਹਾਂ ਮਜ਼ਬੂਤ ਹੋਣਗੀਆਂ। ਸੋ ਇਸ ਪਾਸੇ ਵੱਲ ਯਾਨੀ ਕਿ ਲਗਾਤਾਰ ਅਸੀਂ ਕੰਮ ਕਰ ਰਹੇ ਹਾਂ ਔਰ ਇਸ ਪਾਸੇ ਵੱਲ ਕਦਮ ਵਧਾ ਰਹੇ ਹਾਂ।
ਦੱਸ ਦਈਏ ਕਿ ਪੰਜਾਬ ਵਿੱਚ ਕਈ ਥਾਵਾਂ ਤੇ ਸਰਪੰਚਾਂ ਦੀਆਂ ਅਸਾਮੀਆਂ ਦੀ ਬੋਲੀ ਦੇ ਖਿਲਾਫ High Court ਵਿੱਚ ਪਟੀਸ਼ਨ ਦਾਇਰ ਕਰਕੇ ਇਸ ਤੇ ਰੋਕ ਲਗਾਉਣ ਦੀ ਮੰਗ ਕੀਤੀ ਗਈ ਸੀ। High Court ਦੀ ਵਕੀਲ ਸਤਿੰਦਰ ਕੌਰ ਵੱਲੋਂ ਪਾਈ ਪਟੀਸ਼ਨ ਵਿੱਚ ਦੋਸ਼ ਲਗਾਇਆ ਗਿਆ ਕਿ ਸਰਪੰਚਾਂ ਦੀਆਂ ਅਸਾਮੀਆਂ ਵੇਚਣ ਦਾ ਮਾਮਲਾ ਪੂਰੀ ਤਰ੍ਹਾਂ ਨਾਲ ਗੈਰ ਸੰਵਿਧਾਨਿਕ ਹੈ। ਇੱਕ ਪਾਸੇ ਸੂਬੇ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਸਰਗਰਮੀਆਂ ਚੱਲ ਰਹੀਆਂ ਨੇ, ਤਾਂ ਦੂਜੇ ਪਾਸੇ Sunil Jakhar ਨੇ ਸਿਆਸਤ ਨੂੰ ਹੋਰ ਵੀ ਭਖਾ ਦਿੱਤਾ ਹੈ। ਬੀਤੇ ਦਿਨੀ ਉਹਨਾਂ ਦੇ ਅਸਤੀਫੇ ਦੀ ਚਰਚਾ ਛਿੜੀ, ਤਾਂ ਹੁਣ ਜਾਖੜ ਦੇ ਵੱਲੋਂ ਕੇਂਦਰੀ ਹਾਈਕਮਾਂਡ ਦੇ ਨਾਲ ਮੀਟਿੰਗ ਦੀ ਚਰਚਾ ਚੱਲ ਰਹੀ ਹੈ। ਇਸ ਚਰਚਾ ਨੂੰ ਲੈ ਕੇ ਬੀਜੇਪੀ ਦੇ ਲੀਡਰ ਹਰਜੀਤ ਗਰੇਵਾਲ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ। ਪੰਜਾਬ ਭਾਜਪਾ ਦੇ ਪ੍ਰਧਾਨ Sunil Jakhar ਦੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਨ ਦੀ ਚਰਚਾ ਜ਼ੋਰਾਂ ਤੇ ਹੈ। ਜਾਣਕਾਰੀ ਮੁਤਾਬਕ ਇਸ ਮੁਲਾਕਾਤ ਦੇ ਦੌਰਾਨ Sunil Jakhar ਨੇ ਪੰਜਾਬ ਪ੍ਰਤੀ ਭਾਜਪਾ ਦੇ ਰਵੱਈਏ ਦਾ ਜ਼ਿਕਰ ਕੀਤਾ ਹੈ। ਉਹਨਾਂ ਭਾਜਪਾ ਨੂੰ ਪੰਜਾਬ ਪ੍ਰਤੀ ਨਜ਼ਰੀਆ ਬਦਲਣ ਦੇ ਲਈ ਕਿਹਾ। ਇਸ ਨੂੰ ਲੈ ਕੇ ਭਾਜਪਾ ਦੇ ਸੀਨੀਅਰ ਲੀਡਰ ਹਰਜੀਤ ਸਿੰਘ ਗਰੇਵਾਲ ਨੇ ਆਪਣਾ ਪੱਖ ਕੁਝ ਇਸ ਤਰ੍ਹਾਂ ਰੱਖਿਆ ਹੈ।
ਇਹ ਜਾਖੜ ਸਾਹਿਬ ਇਦਾਂ ਹੀ ਕਰਦੇ ਨੇ।
ਜੀ ਨਹੀਂ, ਤੁਸੀਂ ਗਰੇਵਾਲ ਸਾਹਿਬ ਮੰਨਦੇ ਹੋ ਇਸ ਗੱਲ ਨੂੰ, ਜੋ ਮੰਨ ਲਓ ਕਿ ਜੇਕਰ ਉਹ ਸੱਚ ਬੋਲ ਰਹੇ ਨੇ, ਕਹਿ ਰਹੇ ਨੇ ਕਿ ਪੰਜਾਬ ਦੇ ਪ੍ਰਤੀ ਜਿਹੜਾ ਨਜ਼ਰੀਆ ਉਹ ਠੀਕ ਨਹੀਂ ਹੈਗਾ, ਤਾਂ ਨਜ਼ਰੀਆ ਸਹੀ ਹੈ ਜਾਂ ਨਹੀਂ? ਭਾਜਪਾ ਦਾ ਮਤਲਬ ਪੰਜਾਬ ਪ੍ਰਤੀ ਕੀ ਨਜ਼ਰੀਆ ਹੈ?
ਇਸ ਤਰ੍ਹਾਂ ਇਸ ਮੁਲਕ ਦਾ ਪ੍ਰਧਾਨ ਮੰਤਰੀ ਵੀ ਸਿੱਖ ਹੋਇਆ, ਰਾਸ਼ਟਰਪਤੀ ਵੀ ਸਿੱਖ ਹੋਇਆ, ਪਰ 84 ਦੀ ਨਸਲ ਕੁਸ਼ੀ ਦੀ ਕਿਸੇ ਨੇ ਸਜ਼ਾ ਨਹੀਂ ਦਿੱਤੀ, ਆ ਕੇ ਨਰਿੰਦਰ ਮੋਦੀ ਨੇ ਦਿੱਤੀ। ਨਰਿੰਦਰ ਮੋਦੀ ਜੀ ਦਾ ਨਜ਼ਰੀਆ ਸਿੱਖਾਂ ਪ੍ਰਤੀ ਬਹੁਤ ਹੀ ਹਮਦਰਦੀ ਵਾਲਾ, ਸਤਿਕਾਰ ਵਾਲਾ, ਇਹ ਮੰਨਣਾ ਪਊਗਾ। ਕਿਸੇ ਪ੍ਰਧਾਨ ਮੰਤਰੀ ਦਾ ਇੰਨਾ ਨਹੀਂ ਹੋਇਆ, ਪਰ ਉਸ ਦੇ ਬਾਵਜੂਦ ਵੀ ਉਹ ਠੀਕ ਹੈ ਜਾਖੜ ਸਾਹਿਬ ਦੀ ਗੱਲ ਹੈ ਕਿ ਨਜ਼ਰੀਆ ਬਦਲੋ ਤਾਂ ਨਜ਼रें ਬਦਲ ਜਾਏਂਗੀ। ਜਦੋਂ ਕਿਸੇ ਬੰਦੇ ਨਾਲ ਤੁਸੀਂ ਅੱਛਾ ਵਿਵਹਾਰ ਕਰਦੇ ਰਹੋਗੇ ਤਾਂ ਉਹ ਆਪਣੇ ਆਪ ਠੀਕ ਹੋ ਜਾਂਦਾ। ਤੇ ਇਸ ਕਰਕੇ ਉਹ ਜਦੋਂ ਉਹ ਤਾਂ ਨਜ਼ਰੀਆ ਬਦਲ ਕੇ ਬੈਠੇ ਆ, ਇੱਥੇ ਕੰਗਣਾ ਕੁਝ ਹੋਰ ਕਹਿ ਦਿੰਦੀ ਹੈ, ਕੋਈ ਕੁਝ ਹੋਰ ਕਹਿ ਦਿੰਦਾ, ਲੋਕ ਸੋਚਦੇ ਆ ਭਾਜਪਾ ਕਹਿ ਰਹੀ ਹੈ, ਹਾਲਾਂਕਿ ਉਹ ਗੱਲਾਂ ਭਾਜਪਾ ਦੀਆਂ ਨਹੀਂ ਹੈਗੀਆਂ, ਮੈਂ ਜਾਣਦਾ ਉਸ ਨੂੰ।
ਜੀ।
ਜ਼ਿਕਰਯੋਗ ਹੈ ਕਿ ਪਿਛਲੇ ਦਿਨੀ Sunil Jakhar ਦੇ ਅਸਤੀਫੇ ਦੀਆਂ ਚਰਚਾਵਾਂ ਵੀ ਚੱਲਦੀਆਂ ਸਨ, ਪਰ ਭਾਜਪਾ ਨੇ ਕਿਹਾ ਸੀ ਕਿ ਜਾਖੜ ਨੇ ਅਸਤੀਫਾ ਨਹੀਂ ਦਿੱਤਾ। ਇਸ ਦੇ ਨਾਲ ਹੀ Sunil Jakhar ਪੰਜਾਬ ਭਾਜਪਾ ਦੀ ਮੀਟਿੰਗ ਦੇ ਵਿੱਚ ਵੀ ਸ਼ਾਮਿਲ ਨਹੀਂ ਹੋਏ ਸਨ। ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ Sunil Jakhar ਕੀ ਫੈਸਲਾ ਲੈਂਦੇ ਨੇ। ਭਾਜਪਾ ਦੇ ਸੀਨੀਅਰ ਆਗੂ ਅਤੇ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਅੱਜ ਗਿੱਦੜਬਾਹਾ ਵਿਧਾਨ ਸਭਾ ਹਲਕੇ ਦੇ ਵਿੱਚ ਸਰਗਰਮ ਨਜ਼ਰ ਆਏ। Manpreet Badal ਦੇ ਵੱਲੋਂ ਕਿਹਾ ਗਿਆ ਕਿ 15 ਸਾਲ ਪਹਿਲਾਂ ਉਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ ਸੀ, ਪਰ ਹੁਣ ਉਹ ਵਾਪਸ ਗਿੱਦੜਬਾਹਾ ਪਹੁੰਚ ਚੁੱਕੇ ਨੇ। Manpreet Badal ਵੱਲੋਂ ਗਿੱਦੜਬਾਹਾ ਵਿਧਾਨ ਸਭਾ ਹਲਕੇ ਵਿੱਚ ਸਰਗਰਮ ਹੋਣ ਤੇ ਆਪ ਆਗੂ Dimpy Dhillon ਦੇ ਵੱਲੋਂ ਪ੍ਰਤੀਕਰਮ ਵੀ ਸਾਂਝਾ ਕੀਤਾ ਗਿਆ। ਗਿੱਦੜਬਾਹਾ ਵਿਖੇ ਪ੍ਰਦਰਸ਼ਨਕਾਰੀਆਂ ਨੂੰ ਸੰਬੋਧਨ ਕਰਦਿਆਂ ਮਨਪ੍ਰੀਤ ਸਿੰਘ ਬਾਦਲ ਨੇ ਕਿਹਾ ਕਿ ਮੈਂ ਲਗਭਗ ਡੇਢ ਦਹਾਕੇ ਬਾਅਦ ਗਿੱਦੜਬਾਹਾ ਆਇਆ ਹਾਂ। 15 ਸਾਲ ਪਹਿਲਾਂ ਉਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ ਸੀ। Manpreet Badal ਵੱਲੋਂ ਗਿੱਦੜਬਾਹਾ ਵਿੱਚ ਮੁੜ ਤੋਂ ਸਰਗਰਮ ਹੋਣ ਨੂੰ ਲੈ ਕੇ ਆਪ ਆਗੂ Dimpy Dhillon ਨੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਕਿਹਾ ਕਿ ਜਦੋਂ ਇੱਥੇ ਦੇ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਮੰਤਰੀ ਬਣਾਇਆ ਸੀ ਤਾਂ ਤੁਸੀਂ ਇਹ ਹਲਕਾ ਛੱਡ ਕੇ ਚਲੇ ਗਏ ਅਤੇ ਦੂਸਰੀ ਵਾਰ ਵਿੱਤ ਮੰਤਰੀ ਬਣ ਕੇ ਤੁਸੀਂ ਗਿੱਦੜਬਾਹਾ ਦੀ ਨੁਹਾਰ ਨਾ ਬਦਲ ਸਕੇ।
ਜਿਹੜੀਆਂ ਇਹ ਹੁਣ ਮੰਗਾਂ ਨੂੰ ਅੱਗੇ ਲੈ ਕੇ ਜਾਣ ਨੂੰ ਫਿਰਦੇ ਆ ਸਰਦਾਰ ਮਨਪ੍ਰੀਤ ਸਿੰਘ ਬਾਦਲ, ਤੇ ਪਹਿਲਾਂ ਇੱਥੇ ਹੀ ਰਹੇ ਆ ਜੀ 16 ਸਾਲ, ਆਪਦਾ ਕੈਰੀਅਰ ਇੱਥੋਂ ਸਟਾਰਟ ਕੀਤਾ ਇਹਨਾਂ ਨੇ। ਤੇ ਉਦੋਂ ਕਰ ਦਿੰਦੇ, ਲੋਕਾਂ ਨੇ 4 ਵਾਰੀ ਐਮਐਲਏ ਬਣਾਇਆ, ਲਾਸਟ ਵਾਰੀ ਫਾਈਨੈਂਸ ਮਿਨਿਸਟਰ ਸੀ, ਕੀ ਲੋੜ ਸੀ ਛੱਡ ਕੇ ਭੱਜਣ ਦੀ? ਹਾਂਜੀ, ਤੇ ਫਿਰ ਛੱਡ ਕੇ ਭੱਜ ਗਏ, ਫਿਰ ਉੱਥੇ ਤੁਹਾਨੂੰ ਫਾਈਨੈਂਸ ਮਿਨਿਸਟਰ ਬਣਾਤਾ ਪਬਲਿਕ ਨੇ। 5 ਸਾਲ ਤੁਸੀਂ ਕਾਂਗਰਸ ਦਾ ਰਾਜ ਕੀਤਾ, ਰਾਜ ਦਾ ਨਿੱਘ ਮਾਣਿਆ, ਫਾਈਨੈਂਸ ਮਿਨਿਸਟਰ ਤੁਸੀਂ ਸੀ, ਜਿੰਨਾ ਮਰਜ਼ੀ ਪੈਸਾ ਗਿੱਦੜਬਾਹੇ ਨੂੰ ਲਾ ਕੇ ਤੁਸੀਂ ਸਾਰਾ ਮਤਲਬ ਕਿ ਸਾਡਾ ਦੁੱਖ ਕੱਟ ਦਿੰਦੇ।
ਜੀ।
ਇਹ ਤਾਂ ਇੱਕ ਬਹਾਨੇਬਾਜ਼ੀ ਹੈ ਇਹਨਾਂ ਦੀ। ਹੁਣ ਕੋਈ ਕਨਸਟੀਚੁਐਂਸੀ ਇਹਨਾਂ ਨੂੰ ਝੱਲਦੀ ਨਹੀਂ, ਜਿਹੜੀ ਅਸਲ ਕਹਾਣੀ ਆ ਜੀ।
ਜੀ।
ਕਿਤੇ ਚਲੇ ਜਾਣ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ, ਕੋਈ ਨਹੀਂ ਝੱਲਦੀ ਇਹਨਾਂ ਨੂੰ। ਹੁਣ ਵਾਪਸ ਗਿੱਦੜਬਾਹੇ ਨੂੰ ਚੱਲ ਪਏ ਵੀ ਹੁਣ ਸ਼ਾਇਦ ਮੇਰਾ ਇੱਥੇ ਦਾਅ ਲੱਗ ਜੇ, ਮੈਂ ਪੁਰਾਣਾ ਰਿਹਾ। ਐਕਚੁਅਲ ਗੱਲ ਇਹ ਆ ਜੀ। ਪਰ ਲੋਕ ਇੱਥੋਂ ਦੇ ਵੀ ਇਹਨਾਂ ਨੂੰ ਪਹਿਚਾਨ ਚੁੱਕੇ ਆ ਵੀ ਪਾਵਰ 'ਚ ਤਾਂ ਕੁਝ ਕਰਦੇ ਨਹੀਂ, ਹੁਣ ਆਊਟ ਆਫ ਪਾਵਰ ਕੀ ਸਵਾਰ ਦੇਣਗੇ? ਤੇ ਜਿਹੜੇ ਵਾਅਦੇ ਕਰਕੇ ਆਏ ਆ ਵੀ ਮੈਂ ਸਾਰੇ ਸਵਾਰ ਦੂੰ ਤੁਹਾਡੇ ਉਹ ਤਾਂ ਆਲਰੇਡੀ ਅਸੀਂ ਕੰਮ ਪੈਸਾ ਵੀ ਲੈ ਆਂਦਾ ਜੀ, ਟੈਂਡਰ ਉਹਨਾਂ ਦੇ ਹੋ ਗਏ ਆ ਇੱਕ ਅੱਧੇ ਦਿਨ ਚ, ਉਹਦਾ ਤਾਂ ਆਪਣਾ ਕੰਮ ਸਟਾਰਟ ਹੋ ਜਾਣਾ ਜੀ।
ਜੀ,
ਹਾਂਜੀ, ਪੈਸਾ ਸਾਡੇ ਕੋਲੇ ਪਿਆ ਉਹਦਾ ਜੀ।
ਦੱਸ ਦਈਏ ਕਿ ਭਾਜਪਾ ਕੋਲ ਇਸ ਹਲਕੇ ਦੇ ਵਿੱਚ ਮਨਪ੍ਰੀਤ ਦੇ ਕੱਦ ਵਾਲਾ ਕੋਈ ਆਗੂ ਨਹੀਂ ਹੈ ਅਤੇ ਇਸ ਹਲਕੇ ਵਿੱਚ ਜਲਦ ਹੀ ਜ਼ਿਮਨੀ ਚੋਣ ਵੀ ਹੋਣੀ ਹੈ। ਇਹ ਸੀਟ 3 ਵਾਰ ਕਾਂਗਰਸੀ ਵਿਧਾਇਕ ਰਹੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਲੁਧਿਆਣਾ ਤੋਂ ਲੋਕ ਸਭਾ ਲਈ ਚੁਣੇ ਜਾਣ ਤੋਂ ਬਾਅਦ ਖਾਲੀ ਹੋਈ ਸੀ। ਮਨਪ੍ਰੀਤ ਇੱਥੋਂ 95, 97, 2002 ਅਤੇ 2007 ਦੇ ਵਿੱਚ ਅਕਾਲੀ ਦਲ ਦੇ ਵਿਧਾਇਕ ਚੁਣੇ ਗਏ ਸਨ। ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨ ਅੰਦੋਲਨ ਤੋਂ ਲੈ ਕੇ ਹੁਣ ਤੱਕ ਕੰਗਣਾ ਰਣੌਤ ਵੱਲੋਂ ਕਿਸਾਨਾਂ ਤੇ ਪੰਜਾਬੀਆਂ ਬਾਰੇ ਲਗਾਤਾਰ ਗਲਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਹੁਣ ਇੱਕ ਵਾਰ ਫਿਰ ਤੋਂ ਕੰਗਣਾ ਨੇ ਬਿਨਾਂ ਨਾਮ ਲਏ ਪੰਜਾਬ ਤੇ ਨਿਸ਼ਾਨਾ ਸਾਧਿਆ ਕਿ ਪੰਜਾਬ ਦੇ ਵਿੱਚੋਂ ਹਿਮਾਚਲ ਦੇ ਵਿੱਚ ਨਸ਼ਾ ਆ ਰਿਹਾ ਹੈ। ਬਾਲੀਵੁੱਡ ਅਦਾਕਾਰਾ ਅਤੇ ਮੈਂਬਰ ਪਾਰਲੀਮੈਂਟ ਕੰਗਣਾ ਰਣੌਤ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਕੰਗਣਾ ਰਣੌਤ ਵੱਲੋਂ ਪਿਛਲੇ ਦਿਨੀ ਕਿਸਾਨਾਂ ਬਾਰੇ ਟਿੱਪਣੀਆਂ ਕੀਤੀਆਂ ਗਈਆਂ ਸਨ ਅਤੇ ਹੁਣ ਕੰਗਣਾ ਨੇ ਬਿਨਾਂ ਨਾਮ ਲਏ ਪੰਜਾਬ ਅਤੇ ਪੰਜਾਬੀਆਂ ਦੇ ਉੱਤੇ ਨਿਸ਼ਾਨਾ ਸਾਧਿਆ ਹੈ। ਕੰਗਣਾ ਦਾ ਕਹਿਣਾ ਹੈ ਕਿ ਹਿਮਾਚਲ ਪ੍ਰਦੇਸ਼ ਦੇ ਅੱਗੇ ਪਿੱਛੇ ਵਾਲੇ ਕੁਝ ਸੂਬਿਆਂ ਦੇ ਵਿੱਚੋਂ ਨਸ਼ਾ ਅਤੇ ਹੋਰ ਚੀਜ਼ਾਂ ਸੂਬੇ ਦੇ ਵਿੱਚ ਆ ਰਹੀਆਂ ਨੇ, ਜਿਸ ਦਾ ਅਸਰ ਹਿਮਾਚਲ ਦੇ ਉੱਪਰ ਪੈ ਰਿਹਾ ਹੈ।
जैसे कि प्रधान जी ने भी कहा कि आहारे से जे ਅੱਗੇ ਪਿੱਛੇ ਦੇ ਰਾਜੇ ਉਥਾ ਤੇ ਨਈ ਨਈ ਚੀਜ਼ਾਂ ਲੱਗ ਰਹੀਆਂ ਹਰੇਥੀਆਂ ਉਹਨੇ कोई चिट्टा, कोई कुछ, कोई कुछ। इन्होंने हमारे जो है यूथ को पूरी तरह से जो है वो बर्बाद कर दिया है। अहां इन्हां ते नहीं कुछ सीखना आया। ये चाहे चिट्टा हो, चाहे उग्रता हो, चाहे कुछ भी हो, तुहां जो पता मैं कुस राज्य दी गल करी रही। बड़ा उग्र इनका स्वभाव होता है। बाइक पर आए, बड़ा भाई हो हल्ला कराए, ड्रग्स कराए, पता नहीं केड़ी केड़ी शराबां पिए, बड़ा भाई उत्पात मचाए रहा हुआ इन्हें। तो उससे जो है मैं ये कहूंगी कि हमारे हिमाचल वासियों का जो अपनी जो संस्कृति है, हमारा अपना जो ग्रामीण कल्चर है, हमारे अपने जो बच्चे हैं वो किसी तरीके से जो है इनके प्रभाव में ना आए। हमें जो ये संकल्प करना है, चाहे स्वच्छता हो, हमें अपने गांव की, अपने पशुओं की स्वच्छता बनाए रखनी है। और स्वच्छता सिर्फ बाहरी नहीं होती है, स्वच्छता अंदर भी, स्वभाव की स्वच्छता भी होती है, संस्कार की स्वच्छता भी होती है।
ਕੰਗਣਾ ਦੇ ਇਸ ਬਿਆਨ ਨੂੰ ਲੈ ਕੇ ਬੀਜੇਪੀ ਲੀਡਰ ਹਰਜੀਤ ਗਰੇਵਾਲ ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਹੈ।
ਗਰੇਵਾਲ ਸਾਹਿਬ, ਅੱਜ ਕੰਗਨਾ ਰਣੌਤ ਹੋਰਾਂ ਦਾ ਇੱਕ ਹੋਰ ਬਿਆਨ ਆਇਆ, ਹਾਲਾਂਕਿ ਸਿੱਧੇ ਤੌਰ ਤੇ ਪੰਜਾਬ ਜਾਂ ਪੰਜਾਬੀਆਂ ਦਾ ਨਾਮ ਨਹੀਂ ਲਿਆ, ਪਰ ਨਿਸ਼ਾਨਾ ਇਹਨਾਂ ਤੇ ਸਾਧਿਆ ਗਿਆ ਸੀ ਨਸ਼ਿਆਂ ਨੂੰ ਲੈ ਕੇ ਜੀ।
ਹਾਂਜੀ ਹਾਂਜੀ।
ਸੋ ਕੀ ਕਹਿਣਾ ਚਾਹੁੰਦੇ ਇਹਦੇ ਉੱਤੇ, ਬਾਰ-ਬਾਰ ਜੋ ਬਿਆਨ ਦਿੱਤੇ ਜਾ ਰਹੇ ਨੇ ਲਗਾਤਾਰ ਹਦਾਇਤਾਂ ਦੇਣ ਦੇ ਬਾਵਜੂਦ ਵੀ?
ਮੇਰਾ ਖਿਆਲ ਹੈ ਕਿ ਜਿੰਨਾ ਬਚ ਕੇ ਬਿਆਨਬਾਜ਼ੀ ਹੋਵੇ ਉਨਾ ਹੀ ਅੱਛਾ ਹੁੰਦਾ, ਕਿਉਂਕਿ ਜਿੰਨਾ ਬੰਦੇ ਦੀ ਰਿਸਪੌਂਸਿਬਿਲਿਟੀ ਵੱਧਦੀ ਹੈ। ਪਹਿਲਾਂ ਤਾਂ ਕੰਗਣਾ ਖਾਲੀ ਇੱਕ ਫਿਲਮ ਸਟਾਰ ਸੀ ਜਾਂ ਫਿਲਮ ਨਿਰਮਾਤਾ ਸੀ ਹੁਣ ਕੰਗਣਾ ਜਿਹੜੀ ਹੈ ਇੱਕ ਆਨਰੇਬਲ ਮੈਂਬਰ ਪਾਰਲੀਮੈਂਟ ਹੈ, ਤੇ ਮੈਂ ਤਾਂ ਉਹਨੂੰ ਪ੍ਰਾਰਥਨਾ ਹੀ ਕਰ ਸਕਦਾ ਕਿ ਹੁਣ ਉਹਦੇ ਸ਼ਬਦਾਂ ਦੀ ਵੈਲਿਊ ਹੈ, ਕੀਮਤ ਹੈ ਤੇ ਉਹਨੂੰ ਬਚ ਕੇ ਬੋਲਣਾ ਚਾਹੀਦਾ ਔਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਜੀ, ਜੀ,
ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕੰਗਣਾ ਰਣੌਤ ਵੱਲੋਂ ਕਿਸਾਨ ਬੀਬੀਆਂ, ਕਿਸਾਨਾਂ, ਖੇਤੀ ਕਾਨੂੰਨਾਂ ਅਤੇ ਪੰਜਾਬ ਨਾਲ ਜੁੜੇ ਹੋਰਨਾਂ ਮੁੱਦਿਆਂ ਨੂੰ ਲੈ ਕੇ ਲਗਾਤਾਰ ਟਿੱਪਣੀਆਂ ਕੀਤੀਆਂ ਗਈਆਂ ਨੇ। ਇੱਥੋਂ ਤੱਕ ਕਿ ਬੀਤੇ ਦਿਨੀ ਕੰਗਣਾ ਰਣੌਤ ਵੱਲੋਂ ਖੇਤੀ ਕਾਨੂੰਨਾਂ ਤੇ ਬਿਆਨ ਦਿੱਤਾ ਗਿਆ ਸੀ। ਵਿਰੋਧ ਹੋਣ ਤੋਂ ਬਾਅਦ ਉਹ ਬਿਆਨ ਵਾਪਸ ਲੈ ਲਿਆ ਗਿਆ ਅਤੇ ਹੁਣ ਇੱਕ ਵਾਰ ਫਿਰ ਤੋਂ ਕੰਗਣਾ ਰਣੌਤ ਨੇ ਬਿਨਾਂ ਨਾਮ ਲਏ ਪੰਜਾਬ ਤੇ ਨਿਸ਼ਾਨੇ ਸਾਧੇ ਨੇ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਇਹ ਮਾਮਲਾ ਕੀ ਮੋੜ ਲੈਂਦਾ ਹੈ। ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਪੰਜਾਬ ਭਰ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ 2 ਘੰਟੇ ਲਈ ਰੇਲਾਂ ਦਾ ਚੱਕਾ ਜਾਮ ਕੀਤਾ ਗਿਆ, ਜਿਸ ਤੇ ਬੋਲਦੇ ਹੋਏ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਬੀਤੇ ਸਮੇਂ 3 ਅਕਤੂਬਰ ਨੂੰ ਕਿਸਾਨੀ ਸੰਘਰਸ਼ ਦੇ ਦੌਰਾਨ ਲਖੀਮਪੁਰ ਖੀਰੀ ਵਿੱਚ ਕਿਸਾਨਾਂ ਅਤੇ ਇੱਕ ਪੱਤਰਕਾਰ ਨੂੰ ਮੌਤ ਦੇ ਘਾਟ ਉਤਾਰਿਆ ਗਿਆ, ਜਿਸ ਦੇ ਰੋਸ ਵਜੋਂ ਉਹਨਾਂ ਵੱਲੋਂ ਅੱਜ ਰੇਲ ਰੋਕੋ ਅੰਦੋਲਨ ਕੀਤਾ ਗਿਆ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਵੱਲੋਂ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਅੱਜ ਪੂਰੇ ਪੰਜਾਬ ਭਰ ਵਿੱਚ 2 ਘੰਟੇ ਦੇ ਲਈ ਰੇਲ ਰੋਕੋ ਅੰਦੋਲਨ ਕੀਤਾ ਗਿਆ, ਜਿਸ ਤੇ ਬੋਲਦੇ ਹੋਏ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ, ਜਿਸ ਲਈ ਪੰਜਾਬ ਅਤੇ ਕੇਂਦਰ ਸਰਕਾਰ ਬਰਾਬਰ ਦੀ ਜ਼ਿੰਮੇਵਾਰ ਹੈ। ਇੰਨਾ ਹੀ ਨਹੀਂ, ਪੰਧੇਰ ਨੇ ਕਿਹਾ ਕਿ ਪ੍ਰਦੂਸ਼ਣ ਅਤੇ ਪਰਾਲੀ ਨੂੰ ਲੈ ਕੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਇਹਨਾਂ ਮਸਲਿਆਂ ਨੂੰ ਹੱਲ ਕਰਨ ਦੀ ਬਜਾਏ ਰਾਜਨੀਤੀ ਜ਼ਿਆਦਾ ਹੋ ਰਹੀ ਹੈ। ਇਸ ਦੇ ਨਾਲ ਹੀ ਪੰਧੇਰ ਨੇ ਕੰਗਣਾ ਅਤੇ ਰਵਨੀਤ ਬਿੱਟੂ ਵੱਲੋਂ ਪੰਜਾਬੀਆਂ ਅਤੇ ਕਿਸਾਨਾਂ ਤੇ ਕੀਤੀਆਂ ਜਾ ਰਹੀਆਂ ਬਿਆਨਬਾਜ਼ੀਆਂ ਦੀ ਨਿੰਦਾ ਵੀ ਕੀਤੀ ਅਤੇ ਬਿਆਨਾਂ ਤੇ ਲਗਾਮ ਲਗਾਉਣ ਦੀ ਗੱਲ ਆਖਦੇ ਹੋਏ ਕੰਗਣਾ ਦੇ ਡੋਪ ਟੈਸਟ ਦੀ ਮੰਗ ਵੀ ਕੀਤੀ।
ਦੇਖੋ, 2 ਘੰਟੇ ਦਾ ਰੇਲ ਰੋਕੋ ਦੋਵਾਂ ਫੋਰਮਾਂ ਵੱਲੋਂ ਦੇਸ਼ ਵਿਆਪੀ ਰੇਲ ਰੋਕੋ ਵਾ ਇਹ ਸਾਡਾ। ਪੰਜਾਬ, ਹਰਿਆਣਾ, ਇਹਦੋਂ ਅਗਾਂਹ ਰਾਜਸਥਾਨ, ਯੂਪੀ, ਮੱਧ ਪ੍ਰਦੇਸ਼, ਤਾਮਿਲਨਾਡੂ ਵਿੱਚ ਅੱਜ ਦਾ ਰੇਲ ਰੋਕੋ ਹੋ ਰਿਹਾ ਹੈਗਾ। 13 ਫਰਵਰੀ ਤੋਂ ਜਿਹੜਾ ਅਸੀਂ ਅੰਦੋਲਨ ਸ਼ੁਰੂ ਕੀਤਾ ਵਾ, ਜਿਹੜਾ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ, ਹਰਿਆਣੇ ਦੇ ਬਾਰਡਰ ਤੇ ਜ਼ੁਲਮ ਕੀਤਾ, ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ, 433 ਕਿਸਾਨ ਜ਼ਖਮੀ ਕੀਤੇ, ਉਹਦੇ 'ਚ ਮੰਗਾਂ ਸੀਗੀਆਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਇਆ ਜਾਵੇ, ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ, ਫਸਲੀ ਬੀਮਾ ਯੋਜਨਾ ਲਾਗੂ ਕੀਤੀ ਜਾਵੇ, ਨਰੇਗਾ 200 ਦਿਨ ਮਜ਼ਦੂਰਾਂ ਦੀ ਚਲਾਈ ਜਾਵੇ, ਚੰਗੀ ਦਿਹਾੜੀ ਹੈ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕੀਤੀ ਜਾਵੇ। ਇਹੋ ਜਿਹੀਆਂ ਮੰਗਾਂ ਉਹਦੇ ਵਿੱਚ ਭਾਰਤ WTO ਤੋਂ ਬਾਹਰ ਆਵੇ। ਆਪ ਕਹਿੰਦੇ ਰਹੇ ਆ ਵੀ ਪਹਿਲੀ ਕੈਬਨਿਟ ਮੀਟਿੰਗ 'ਚ ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ। 2019 'ਚ ਕਹਿੰਦੇ ਸੀ ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ ਆ। ਇਹਨਾਂ ਕੋਲ 2021 ਦਸੰਬਰ ਦੀ ਸਾਡੇ ਕੋਲ ਚਿੱਠੀ ਪਈ ਹੋਈ ਆ ਕਿ ਅਸੀਂ ਸਾਰਾ ਕੁਝ ਕਰਾਂਗੇ, ਪਰ ਕੀਤਾ ਨਹੀਂ ਹੈਗਾ। ਉਹਨਾਂ 12 ਮੰਗਾਂ ਨੂੰ ਮਨਵਾਉਣ ਵਾਸਤੇ ਅੱਜ ਦਾ ਮੋਰਚਾ ਸਾਡਾ ਲੱਗਿਆ ਹੋਇਆ ਵਾ। ਪੰਜਾਬ ਵਿੱਚ ਝੋਨੇ ਦੀ ਖਰੀਦ ਤੇ ਆੜ੍ਹਤੀਏ, ਵਪਾਰੀ, ਮਜ਼ਦੂਰ ਹੜਤਾਲ ਤੇ ਆ। ਇਹਦੇ ਲਈ ਕੇਂਦਰ ਪੰਜਾਬ ਦੋਵੇਂ ਜ਼ਿੰਮੇਵਾਰ ਆ। ਅਸੀਂ ਕਹਿੰਦੇ ਅਸੀਂ ਵੱਡਾ ਅੰਦੋਲਨ ਨਾ ਕਰੀਏ, ਤੁਰੰਤ ਇਹ ਖਰੀਦ ਚਾਲੂ ਕੀਤੀ ਜਾਵੇ, ਇਹਦੇ ਨਾਲ ਦੀ ਨਾਲ ਡੀਏਪੀ ਦਾ ਕ੍ਰਾਈਸਿਸ ਹੱਲ ਕੀਤਾ ਜਾਵੇ। ਪ੍ਰਦੂਸ਼ਣ ਵਾਲੇ ਮੁੱਦੇ ਤੇ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਇਹ ਪ੍ਰਦੂਸ਼ਣ ਵਾਲਾ ਮੁੱਦਾ ਘੱਟ ਤੇ ਇਹਦੇ ਤੇ ਰਾਜਨੀਤੀ ਜ਼ਿਆਦਾ, ਵੀ ਕੇਂਦਰ ਵਾਲੇ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ, ਪਰਾਲੀ ਵਾਲੇ ਮੁੱਦੇ ਤੇ ਰਾਜਨੀਤੀ ਹੋ ਰਹੀ ਆ। ਬਾਕੀ 51% ਇੰਡਸਟਰੀ ਦੇ ਪ੍ਰਦੂਸ਼ਣ ਤੇ, 25% ਆਵਾਜਾਈ ਦੇ ਸੰਸਾਧਨ ਤੇ, ਬਾਕੀ 98% ਤੇ ਮੀਡੀਆ ਤੇ ਕੋਈ ਡਿਬੇਟ ਨਹੀਂ ਹੈ। ਕੰਗਨਾ ਰਣੌਤ ਜੀ ਨੇ ਜਿਹੜੀ ਬਿਆਨਬਾਜ਼ੀ ਕੀਤੀ ਆ ਪੰਜਾਬੀਆਂ ਦੇ ਖਿਲਾਫ ਵੀ ਇੱਥੋਂ ਦੇ ਨੌਜਵਾਨ ਜਿਹੜੇ ਨੇ ਉਹ ਨਸ਼ਈ ਨੇ ਜਾਂ ਹੜਕੰਪ ਮਚਾਉਂਦੇ ਨੇ, ਉਹਦੀ ਨਿੰਦਿਆ ਕਰਦੇ ਆ। ਇਹੋ ਜਿਹੇ ਬਿਆਨਾਂ ਤੇ ਲਗਾਮ ਲੱਗਣੀ ਚਾਹੀਦੀ ਆ। ਜਿਵੇਂ ਬਿੱਟੂ ਜੀ ਬੋਲਦੇ ਸੀ ਵੀ ਕਿਸਾਨ ਵਿਹਲੇ ਨਹੀਂ ਹੈਗੇ, ਰੇਲਾਂ ਤੇ ਕਿਸੇ ਨੇ ਨਹੀਂ ਆਉਣਾ, ਉਹਨਾਂ ਕਿਹਾ ਅੱਜ ਜਾ ਕੇ ਰੇਲਾਂ ਤੇ ਦੇਖ ਲਓ ਕਿਸਾਨ ਕਿੰਨੇ ਆਏ ਹੈਗੇ ਆ। ਤੇ ਇਹਨਾਂ ਦੇ ਬਿਆਨਾਂ ਤੇ ਲਗਾਮ ਲੱਗਣੀ ਚਾਹੀਦੀ ਆ। ਔਰ ਅਸੀਂ ਕਹਿੰਦੇ ਆ ਸਾਡੀ ਐਮਪੀ ਸਤਿਕਾਰਯੋਗ ਕੰਗਨਾ ਰਣੌਤ ਜੀ ਦਾ ਡੋਪ ਟੈਸਟ ਹੋਣਾ ਚਾਹੀਦਾ, ਦੇਸ਼ ਦੇ ਸਾਹਮਣੇ ਸੱਚ ਆ ਜਾਵੇ। ਧੰਨਵਾਦ।
ਜਿੱਥੇ ਕਿਸਾਨਾਂ ਵੱਲੋਂ ਅੱਜ ਫਸਲਾਂ ਦੇ ਘੱਟੋ-ਘੱਟ ਸਮਰਥਨ ਮੁੱਲ ਅਤੇ ਲਖੀਮਪੁਰ ਖੀਰੀ ਮਾਮਲੇ 'ਚ ਨਿਆਂ ਦੀ ਮੰਗ ਸਮੇਤ ਹੋਰਾਂ ਮੁੱਦਿਆਂ ਤੇ ਕਾਨੂੰਨੀ ਗਰੰਟੀ ਨੂੰ ਲੈ ਕੇ ਪੰਜਾਬ ਦੇ 35 ਥਾਵਾਂ ਤੇ ਚੱਕਾ ਜਾਮ ਕਰਕੇ ਸਰਕਾਰ ਨੂੰ ਨਿਸ਼ਾਨਾ ਬਣਾਇਆ ਗਿਆ, ਤਾਂ ਉੱਥੇ ਹੀ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਕਿਸਾਨਾਂ ਵੱਲੋਂ ਅੱਗੇ ਕਿਹੜੀ ਮੁਹਿੰਮ ਵਿੱਢੀ ਜਾਂਦੀ ਹੈ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਨਵੇਂ ਘਰ ਦੀ ਭਾਲ ਪੂਰੀ ਹੋ ਗਈ ਹੈ। ਆਮ ਆਦਮੀ ਪਾਰਟੀ ਦੇ ਰਾਜ ਸਭਾ ਸੰਸਦ ਮੈਂਬਰ ਅਸ਼ੋਕ ਮਿੱਤਲ ਦੀ ਸਰਕਾਰੀ ਰਿਹਾਇਸ਼ ਵਿੱਚ ਅਰਵਿੰਦ ਕੇਜਰੀਵਾਲ 4 ਅਕਤੂਬਰ ਨੂੰ ਸ਼ਿਫਟ ਹੋ ਜਾਣਗੇ। ਇਸ ਦੀ ਜਾਣਕਾਰੀ ਖੁਦ ਰਾਜ ਸਭਾ ਮੈਂਬਰ ਅਸ਼ੋਕ ਮਿੱਤਲ ਵੱਲੋਂ ਸਾਂਝੀ ਕੀਤੀ ਗਈ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਸ਼ਨੀਵਾਰ ਨੂੰ ਮੁੱਖ ਮੰਤਰੀ ਰਿਹਾਇਸ਼ ਖਾਲੀ ਕਰ ਦੇਣਗੇ। ਇਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਆਪ ਸੰਸਦ ਮੈਂਬਰ ਅਸ਼ੋਕ ਮਿੱਤਲ ਦੇ ਘਰ ਰਹਿਣਗੇ। ਅਸ਼ੋਕ ਮਿੱਤਲ ਦਾ ਘਰ 5 ਫਿਰੋਜ਼ ਸ਼ਾਹ ਰੋਡ ਦੇ ਉੱਪਰ ਹੈ। ਰਾਜ ਸਭਾ ਮੈਂਬਰ ਅਸ਼ੋਕ ਮਿੱਤਲ ਨੇ ਦੱਸਿਆ ਕਿ ਜਦੋਂ ਅਰਵਿੰਦ ਕੇਜਰੀਵਾਲ ਜੀ ਨੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਤਾਂ ਕੁਝ ਸਮੇਂ ਬਾਅਦ ਮੈਨੂੰ ਪਤਾ ਲੱਗਾ ਕਿ ਉਹਨਾਂ ਕੋਲ ਰਹਿਣ ਦੇ ਲਈ ਘਰ ਨਹੀਂ ਹੈ। ਮੈਂ ਉਹਨਾਂ ਨੂੰ ਆਪਣੇ ਦਿੱਲੀ ਵਾਲੇ ਘਰ ਵਿੱਚ ਮਹਿਮਾਨ ਦੇ ਵਜੋਂ ਠਹਿਰਨ ਲਈ ਬੁਲਾਇਆ। ਮੈਨੂੰ ਇਹ ਜਾਣ ਕੇ ਖੁਸ਼ੀ ਹੋਈ ਕਿ ਉਹਨਾਂ ਨੇ ਮੇਰੇ ਘਰ ਵਿੱਚ ਰਹਿਣ ਦਾ ਫੈਸਲਾ ਕੀਤਾ ਹੈ।
आम आदमी पार्टी के नेशनल कन्वीनर व दिल्ली के पूर्व मुख्यमंत्री श्री अरविंद केजरीवाल जी ने जब कुछ दिन पहले अपने पद से, मुख्यमंत्री के पद से इस्तीफा दे दिया, तो मुझे कुछ समय बाद पता लगा कि उनके पास तो रहने के लिए कोई घर ही नहीं है। फिर मैंने उनको निमंत्रण दिया कि आप मेरे पास, मेरे दिल्ली के घर में मेरे मेहमान के तौर पे आके रहिएगा, मुझे खुशी होगी। पार्टी के और कार्यकर्ताओं ने भी और नेताओं ने भी उनको शायद ऐसा ही निमंत्रण दिया, लेकिन अब मुझे पता लगा और खुशी हुई मुझे ये पता लगने पर कि माननीय श्री अरविंद केजरीवाल जी ने मेरे घर का चुनाव किया है और मेरे साथ रहने का फैसला किया है जब तक कि उनको कोई और घर नहीं मिल जाता। तो मैं आम आदमी पार्टी के कार्यकर्ता के तौर पे और सांसद के तौर पे ये मेरे लिए एक खुशी का मौका है कि वो मेरे साथ आके रहेंगे और मुझे उनसे सीखने का बहुत मौका मिलेगा। और मैं उम्मीद करता हूँ कि आने वाले चुनाव में, जो दिल्ली के चुनाव होंगे, जनता उनको भरपूर समर्थन देगी जैसे पहले देती रही है, और वो दोबारा पूरे बहुमत से दिल्ली के मुख्यमंत्री की कुर्सी संभालेंगे।
ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਇਸ ਤਰ੍ਹਾਂ ਦੀ ਰਿਹਾਇਸ਼ ਲੱਭ ਰਹੇ ਸਨ ਜੋ ਕਿ ਨਵੀਂ ਦਿੱਲੀ ਵਿਧਾਨ ਸਭਾ ਖੇਤਰ ਦੇ ਵਿੱਚ ਹੋਵੇ, ਕਿਉਂਕਿ ਅਰਵਿੰਦ ਕੇਜਰੀਵਾਲ ਦੀ ਵਿਧਾਨ ਸਭਾ ਵੀ ਨਵੀਂ ਦਿੱਲੀ ਹੈ। ਅਜਿਹੇ ਵਿੱਚ ਫਿਰੋਜ਼ਸ਼ਾਹ ਰੋਡ ਸਥਿਤ ਬੰਗਲਾ ਨੰਬਰ 5 ਨਵੀਂ ਦਿੱਲੀ ਦੇ ਵਿੱਚ ਹੀ ਹੈ। ਅੱਜ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਕੱਲ ਮੁੜ ਤੋਂ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ। ਧੰਨਵਾਦ।